ਮੀਟਿੰਗ ਅਸੀਂ ਅੱਜ ਇਸ ਕਰਕੇ ਬੁਲਾਈ ਹੈ ਕਿ ਚੀਫ ਮਿਨਿਸਟਰ ਭਗਵੰਤ ਮਾਨ ਜੀ ਹੋਰਾਂ ਨੇ ਇੱਕ ਸਿਆਸੀ ਬਿਆਨ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਂ ਬਹੁਤ ਜਲਦੀ ਬਟਾਲੇ 'ਚ ਫੇਰ ਆਵਾਂਗਾ। ਉਹਨਾਂ ਦਾ ਡਾਇਰੈਕਟ ਇਨਡਾਇਰੈਕਟਲੀ ਮਤਲਬ ਇਹੀ ਸੀ ਵੀ ਮੈਂ ਇੱਥੇ ਜ਼ਿਲ੍ਹਾ ਬਣਾਉਣ ਵਾਸਤੇ ਆਵਾਂਗਾ, ਜਿਹੜਾ ਕਿ ਸਾਡੀ ਬਾਰ ਉਸੇ ਵੇਲੇ ਬੜਾ ਉਹਦਾ ਬੜਾ ਐਕਸ਼ਨ ਲਿਆ। ਉਹਨਾਂ ਨੂੰ ਸੁਓ ਮੋਟੋ ਲੈ ਕੇ ਸਾਡੀ ਬਾਰ ਉਦੋਂ ਦੀ ਹੜਤਾਲ ਤੇ ਬਹਿ ਗਈ ਹੈ, ਕਿਉਂਕਿ ਇਹ ਜਿਹੜਾ ਚੀਫ ਮਿਨਿਸਟਰ ਸਾਹਿਬ ਨੇ, ਇਹਨਾਂ ਨੇ ਆਪਣਾ ਸਿਆਸੀ ਬਿਆਨ ਦੇ ਕੇ ਬੜੀ ਸਾਡੇ ਜ਼ਿਲ੍ਹੇ ਵਿੱਚ ਥਰਥਰੀ ਮਚਾ ਦਿੱਤੀ ਆ, ਜਿਹਦੇ ਨਾਲ ਸਾਡੀ ਬਾਰ ਐਸੋਸੀਏਸ਼ਨ ਬੜੀ ਔਖੀ ਹੋ ਗਈ ਆ ਵੀ ਇਹ ਮਾਨ ਸਾਹਿਬ ਕੀ ਕਰ ਰਹੇ ਨੇ, ਜਦ ਕਿ ਸਾਡਾ ਜ਼ਿਲ੍ਹਾ ਆਲਰੇਡੀ ਬਹੁਤ ਛੋਟਾ ਵਾ, ਉਹਨੂੰ ਹੋਰ ਛੋਟਾ ਕਰ ਰਹੇ ਨੇ। ਸਾਡੀ ਬਾਰ ਇਸ ਦੇ ਰੋਸ ਵਿੱਚ ਉੱਥੇ ਹੜਤਾਲ ਤੇ ਆ, ਕੰਟੀਨਿਊ ਚੱਲਦੀ ਪਈ ਹੈ। ਇਹ ਤੁਹਾਡੀ ਗੱਲ ਨਾਲ ਮੈਂ ਕੁਛ ਹੱਦ ਤੱਕ ਸਹਿਮਤ ਵੀ ਹਾਂ, ਪਰ ਇਹ ਗੱਲ ਤੇ ਅਸੀਂ ਕੋਈ ਇਹਨੂੰ ਅਸੀਂ ਨਾਨ ਸੀਰੀਅਸ ਨਹੀਂ ਲੈ ਸਕਦੇ, ਕਿਉਂਕਿ ਅੱਗੇ ਵੀ ਅਸੀਂ ਇੱਦਾਂ ਕੀਤਾ ਸੀ, ਇਹਨਾਂ ਨੇ ਪਠਾਨਕੋਟ ਵਿੱਚ ਬਾਰ ਦਾ ਸਾਡੇ ਨਾਲੋਂ ਅਲੱਗ ਕਰ ਦਿੱਤਾ, ਜੇ ਸਾਡਾ ਪਾਰਟ ਪਾਰਸਲ ਹੁੰਦਾ ਸੀ ਗੁਰਦਾਸਪੁਰ ਦਾ, ਉਹ ਹੁਣ ਬਣ ਤੇ ਗਿਆ ਵਾ, ਪਰ ਹੁਣ ਉੱਥੇ ਇੰਨਾ ਖਰਚਾ ਹੋ ਰਿਹਾ, ਪਰ ਉਹ ਜਿਹੜੇ ਹੁਣ ਉੱਥੇ ਦੇ ਵਪਾਰੀ ਵਰਗ ਵੀ ਬੜਾ ਦੁਖੀ ਆ, ਉੱਥੇ ਦੇ ਐਡਵੋਕੇਟ ਵੀ ਬੜੇ ਦੁਖੀ ਆ, ਉੱਥੇ ਦਾ ਕੰਮ ਹੀ ਖਤਮ ਹੋ ਗਿਆ। ਉਹ ਖੁਦ ਚਾਹੁੰਦੇ ਵੀ ਅਸੀਂ ਬਹੁਤ ਗਲਤੀ ਕਰ ਲਈ ਆ।
ਨੁਕਸਾਨ ਕੀ ਆ?
ਇਹ ਆ ਵੀ ਗੌਰਮੈਂਟ ਦੇ ਐਕਸਟਰਾ ਬਰਡਨ ਪੈਣਾ, ਉਹੀ ਡਿਸਟ੍ਰਿਕਟ ਜੱਜ ਸਾਹਿਬ ਇੱਥੇ ਜਿਹੜੇ ਕੰਮ ਕਰਦੇ ਪਏ ਨੇ, ਉਸੇ ਤਨਖਾਹ 'ਚ ਉਹ ਵਿਚਾਰੇ ਬਟਾਲੇ ਦਾ ਵੀ ਕੰਮ ਕਰਦੇ ਨੇ, ਕੋਈ ਉਹਨਾਂ ਦਾ ਕੋਈ ਹੈ ਨਹੀਂ ਪ੍ਰੋਬਲਮ ਕੋਈ। ਡੀਸੀ ਵੱਖਰੇ ਰੱਖਣੇ ਪੈਣੇ, ਅਮਲਾ ਜਮਲਾ ਵੱਖਰਾ ਰੱਖਣਾ ਪਏਗਾ, ਨੌਕਰੀਆਂ ਵੱਖਰੀਆਂ ਦੇਣਾ, ਸਰਕਾਰ ਤੇ ਬਹੁਤ ਜ਼ਿਆਦਾ ਐਕਸਟਰਾ ਖਰਚਾ ਪੈ ਜਾਣਾ ਵਾ, ਕੋਈ ਫਾਇਦਾ ਕੋਈ ਨਹੀਂ ਸਰਕਾਰ ਨੂੰ ਹੋਣਾ। ਜਦ ਕਿ ਇਹੀ ਡਿਸਟ੍ਰਿਕਟ ਜੱਜ ਸਾਹਿਬ ਬਹੁਤ ਵਧੀਆ ਕੰਮ ਕਰਦੇ ਪਏ ਨੇ, ਡੀਸੀ ਸਾਹਿਬ ਬਹੁਤ ਵਧੀਆ ਕੰਮ ਕਰਦੇ ਨੇ, ਉਹ ਜ਼ਿਆਦਾ ਖਰਚਾ ਪਾਉਣ ਦਾ ਕੋਈ ਗੱਲ ਬਣਦੀ ਨਹੀਂ ਮੇਰੇ ਖਿਆਲ 'ਚ।
ਮੰਗ ਪੱਤਰ ਕਿਹਨੂੰ ਸੌਂਪਿਆ ਤੁਸੀਂ ਹੁਣ?
ਅਸੀਂ ਮੰਗ ਪੱਤਰ ਡਿਸਟ੍ਰਿਕਟ ਜੱਜ ਸਾਹਿਬ ਨੂੰ ਦੇ ਆ ਤੇ ਹੁਣ ਆਪਣੇ ਡੀਸੀ ਸਾਹਿਬ ਨੂੰ ਦੇਣ ਜਾ ਰਹੇ ਆ। ਲੇਕਿਨ ਇਹ ਕੋਈ ਐਡਾ ਕੋਈ ਗੱਲ ਨਹੀਂ, ਅੱਜ ਕੱਲ੍ਹ ਸਾਰਿਆਂ ਦਾ ਵੀ ਟਰਾਂਸਪੋਰਟੇਸ਼ਨ ਇੰਨੀ ਹੋ ਗਈ ਹੈ ਕਿ ਲੋਕਾਂ ਦੀ ਤਾਂ ਡਿਮਾਂਡ ਹੀ ਕੋਈ ਨਹੀਂ ਹੈਗੀ। ਮੈਨੂੰ ਕੋਈ ਬੰਦਾ ਦੱਸ ਦੇ ਅਸੀਂ ਡਿਮਾਂਡ ਕਰਨੇ ਵੀ ਜ਼ਿਲ੍ਹਾ ਵੱਖਰਾ ਬਣਾਈਏ। ਇੱਕ ਚੰਦ ਬੰਦਿਆਂ ਦਾ ਕੋਈ ਡਿਮਾਂਡ ਆ, ਜਨਤਾ ਦੀ ਤਾਂ ਕੋਈ ਆਵਾਜ਼ ਹੀ ਹੈ ਨਹੀਂ ਵੀ ਜ਼ਿਲ੍ਹੇ ਵੱਖਰੇ ਬਣਾਓ।
ਜੇਕਰ ਨਹੀਂ ਕੋਈ ਸੁਣਵਾਈ ਹੁੰਦੀ ਤਾਂ ਫੇਰ ਅਗਲਾ ਕੀ?
ਜੇ ਨਹੀਂ ਸੁਣਵਾਈ ਹੋਏਗੀ, ਅਸੀਂ ਹੜਤਾਲ ਕੰਟੀਨਿਊ ਰੱਖਾਂਗੇ, ਅਸੀਂ ਚੀਫ ਮਿਨਿਸਟਰ ਸਾਹਿਬ ਨੂੰ ਮਿਲਾਂਗੇ ਤੇ ਬਾਕੀ ਜਿੱਥੇ ਵੀ ਸਾਡਾ ਹੋਏਗਾ, ਜਿਸ ਤੱਕ ਕੋਸ਼ਿਸ਼ ਸਾਡੀ ਇਹੀ ਹੋਏਗੀ ਵੀ ਜ਼ਿਲ੍ਹਾ ਨਾ ਬਣੇ ਵੱਖਰਾ, ਨਾ ਸੈਪਰੇਟ ਬਣੇ। ਜੇ ਇਹੀ ਜਿਸ ਵਾਰ ਜੋ ਵੀ ਮੇਰੀ ਬਾਰ ਫੈਸਲਾ ਕਰੇਗੀ, ਉਹਦੇ ਨਾਲ ਮੈਂ ਸਹਿਮਤ ਹੋਵਾਂਗਾ।
ਕੀ ਅੱਜ ਪ੍ਰੈਸ ਦਾ ਮਕਸਦ ਕੀ ਹੈ?
ਇਸ ਪ੍ਰੈਸ ਕਾਨਫਰੰਸ ਦਾ ਮਕਸਦ ਇਹ ਹੈ ਕਿ ਚੀਫ ਮਿਨਿਸਟਰ ਸਾਹਿਬ ਭਗਵੰਤ ਮਾਨ ਜੀ ਆਪਣਾ ਲਾਸਟ ਵੀਕ ਇੱਥੇ ਆਏ ਸੀਗੇ ਬਟਾਲੇ ਤਹਿਸੀਲ ਕੰਪਲੈਕਸ ਦਾ ਉਦਘਾਟਨ ਕਰਨ, ਤੇ ਉੱਥੇ ਉਹਨਾਂ ਨੇ ਇੱਕ ਇਰਰੈਲੇਵੈਂਟ ਜਿਹੀ ਸਟੇਟਮੈਂਟ ਦਿੱਤੀ ਹੈ ਕਿ ਮੈਨੂੰ ਬਟਾਲੇ ਬਾਰ-ਬਾਰ ਆਉਣਾ ਪਏਗਾ ਜ਼ਿਲ੍ਹਾ ਬਣਾਉਣ ਵਾਸਤੇ। ਬਾਰ ਐਸੋਸੀਏਸ਼ਨ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਜੋ ਕਿ ਬਿਲਕੁਲ ਹੀ ਇਰਰੈਲੇਵੈਂਟ ਹੈ। ਨਵਾਂ ਜ਼ਿਲ੍ਹਾ ਬਣਾਉਣ ਦੀ ਬਜਾਏ ਤੁਸੀਂ ਗੁਰਦਾਸਪੁਰ ਦਾ ਇਨਫਰਾਸਟ੍ਰਕਚਰ ਹੋਰ ਜ਼ਿਆਦਾ ਸਟਰੋਂਗ ਕਰੋ, ਜਦ ਕਿ ਇੱਥੇ ਆਲਰੇਡੀ ਸਾਡੀਆਂ ਐਡੀਆਂ ਸੋਹਣੀਆਂ ਸੋਹਣੀਆਂ ਬਿਲਡਿੰਗਸ ਬਣੀਆਂ ਨੇ, ਉਹ ਖੰਡਰ ਹੋ ਜਾਣਗੀਆਂ ਜੇ ਨਵਾਂ ਜ਼ਿਲ੍ਹਾ ਬਣ ਗਿਆ ਬਟਾਲਾ ਤਾਂ।